ਕੰਮ।
ਤੁਸੀਂ ਕਿਉਂਕਿ ਲਿਖਦੇ ਵੀ ਹੋ ਤੇ ਆਬਜ਼ਰਵ ਬਹੁਤ ਕਰਦਾ ਇੱਕ ਆਰਟਿਸਟ ਨਾ, ਤੁਸੀਂ ਜੋ ਅੱਜ ਦਾ ਮਾਹੌਲ ਹੈ, ਪੈਰੈਂਟਿੰਗ ਤੇ ਹੀ ਮੈਂ ਗੱਲ ਪੁੱਛਣ ਜਾ ਰਹੀ ਹਾਂ, ਅੱਜ ਕੱਲ੍ਹ ਜੋ ਡਿਜੀਟਲ ਮਾਹੌਲ ਹੋ ਗਿਆ ਹੈ ਜਾਂ ਫੋਨ ਆਪਾਂ ਜ਼ਿਆਦਾ ਜਿਹੜੇ ਯੂਜ਼ ਕਰਦੇ ਆ, ਉਹਦੇ ਕਰਕੇ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਬੱਚੇ ਆ ਉਹ ਖਾਸ ਕਰ ਆਪਣੇ ਫੋਨ 'ਚ ਬਿਜ਼ੀ ਰਹਿੰਦੇ ਆ, ਪੇਰੈਂਟਸ ਬਿਜ਼ੀ ਰਹਿੰਦੇ ਆ, ਇੱਕ ਦੂਜੇ ਵੱਲ ਧਿਆਨ ਜਿਹੜਾ ਨਹੀਂ ਦੇ ਪਾਉਂਦੇ?
ਜੀ ਜੀ। ਬਹੁਤ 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 ਫੋਨ ਤਾਂ ਸਭ ਤੋਂ ਵੱਡੀ ਡਿਸਟਰੈਕਸ਼ਨ ਆ ਜੀ। ਮੈਨੂੰ ਲੱਗਦਾ ਫੈਮਲੀਆਂ ਦੇ ਵਿੱਚ ਜਿਹੜਾ ਗੈਪ ਵੱਧ ਰਿਹਾ ਵਾ, ਉਹਦਾ ਵੱਡਾ ਕਾਰਨ ਇੱਕ ਫੋਨ ਵੀ ਆ।
ਹੂੰ
ਮੈਨੂੰ ਲੱਗਦਾ ਫੋਨ ਬਹੁਤ ਵੱਡੀ ਡਿਸਟਰੈਕਸ਼ਨ ਆ।
ਹੂੰ
ਸਾਰੇ ਬੰਦੇ ਫੋਨਾਂ ਦੇ ਉੱਤੇ ਇੰਨੇ ਜ਼ਿਆਦਾ ਬਿਜ਼ੀ ਹੋਏ ਹੁੰਦੇ ਨੇ ਕਿ ਉਹਨਾਂ ਨੂੰ ਭੁੱਲ ਹੀ ਜਾਂਦਾ ਵੀ ਮੇਰੇ ਨਾਲ ਕੋਈ ਬੈਠਾ ਵਾ।
ਹੂੰ
ਘਰੇ ਤੁਸੀਂ ਬੈਠੇ ਹੁੰਦੇ ਹੋ ਅਤੇ ਕਈ ਵਾਰੀ ਅਤੇ ਮੇਰੀ ਕਈ ਵਾਰੀ ਆਦਤ, ਜੇ ਮੈਂ ਘਰੇ ਮਾੜਾ ਜਿਹਾ ਇੱਦਾਂ ਲਾ ਲਾਂ ਤਾਂ ਵਾਈਫ ਮੈਨੂੰ ਕਹਿ ਦਿੰਦੀ ਹੈ ਕਈ ਵਾਰੀ, ਉਹ ਕਹਿੰਦੀ ਤੁਸੀਂ ਆਇਆ ਹੀ ਨਾ ਕਰੋ, ਕਹਿੰਦੀ ਤੁਸੀਂ ਇੱਥੇ ਆ ਕੇ ਫੋਨ 'ਤੇ ਲੱਗ ਜਾਂਦੇ ਜੇ ਉਹ, ਹੈ ਨਾ।
ਹੂੰ
ਉਹ ਸਾਡੇ ਘਰ 'ਚ ਸਭ ਤੋਂ ਘੱਟ ਫੋਨ ਯੂਜ਼ ਕਰਦੀ ਹੈ, ਹੈ ਨਾ। ਅਤੇ ਉਹਦਾ ਤਾਂ ਅਸੀਂ ਉਹਨੂੰ ਕਹਿੰਦੇ ਹਾਂ, ਉਹਦਾ ਫੋਨ ਪਿਆ ਹੀ ਰਹਿੰਦਾ ਕਈ ਵਾਰੀ, ਇੱਥੋਂ ਫੋਨ ਮੈਸੇਜ ਮੁਸੇਜ ਵੀ ਕਰੋ, WhatsApp ਵੀ ਉਹਦਾ ਦੇਖਣਾ, ਦੂਜੇ ਨੂੰ ਕਰਨਾ ਪੈਂਦਾ ਕਿ ਮੰਮਾ ਕਿੱਥੇ ਆ, ਉਹਨੇ ਕਹਿਣਾ ਆਹ ਬੈਠੇ ਆ ਜਾਂ ਪਾਠ ਕਰਦੇ ਆ ਜਾਂ ਇੱਥੇ ਆ ਜਾਂ ਉੱਥੇ ਆ, ਮੈਂ ਬੁਲਾਉਂਦਾ।
ਮੰਮਾ ਕਿੱਥੇ ਹੈ?
ਸੋ ਉਹ ਮੈਨੂੰ ਲੱਗਦਾ ਕਿ ਬੈਸਟ ਤਰੀਕਾ ਵਾ। ਆਪਾਂ ਫੋਨ 'ਤੇ ਬਾਹਲੇ ਜ਼ਿਆਦਾ ਡਿਪੈਂਡੈਂਟ ਹੋ ਗਏ, ਹੈ ਨਾ।
ਹੂੰ
ਇੰਨੇ ਜ਼ਿਆਦਾ ਆਪਾਂ ਨੂੰ ਡਿਪੈਂਡੈਂਟ ਨਹੀਂ ਹੋਣਾ ਚਾਹੀਦਾ। ਅਤੇ ਪਹਿਲਾਂ ਵੀ ਤਾਂ ਕੰਮ ਚੱਲਦੇ ਹੀ ਸੀਗੇ, ਸੋ ਪਹਿਲਾਂ ਵੀ ਤਾਂ ਇਹੀ ਸੁਨੇਹੇ ਲੱਗਦੇ ਸੀ।
ਰਾਈਟ।
ਫੋਨ ਨੂੰ ਫੋਨ ਵਾਂਗੂ ਵਰਤੀਏ। ਜਿਹੜਾ ਇਹ ਇੰਟਰਨੈਟ ਆ, ਜਿਹੜਾ ਸੋਸ਼ਲ ਮੀਡੀਆ ਆ ਗਿਆ ਵਿੱਚ ਫੋਨ ਦੇ, ਉਹ ਬਸ ਗੜਬੜ ਆ ਥੋੜ੍ਹੀ ਜਿਹੀ।
ਸੋ ਤੁਹਾਨੂੰ ਲੱਗਦਾ ਕਿ ਪਿਆਰ ਜਿਹੜਾ ਹੈ ਕਿਤੇ ਉਹ ਵੀ ਬੌਂਡ ਨਹੀਂ ਰਿਹਾ ਜੋ ਪਹਿਲਾਂ ਸੀਗਾ?
ਹਾਂ, ਉਹ ਐਕਚੁਅਲੀ ਕੀ ਆ ਕਿ ਪਿਆਰ ਤਾਂ ਉਹੀ ਹੁੰਦਾ ਵਾ, ਬਟ ਕੀ ਹੈ ਕਿ ਜਦੋਂ ਤੁਹਾਡੇ 'ਚ ਆਪਸ 'ਚ ਗੱਲਾਂ ਘੱਟ ਜਾਣ, ਐਕਸਪ੍ਰੈਸਿਵ ਘੱਟ ਹੋ ਜਾਓ, ਅਤੇ ਉਹ ਚੀਜ਼ਾਂ ਤਾਂ ਹੋਣੀਆਂ ਚਾਹੀਦੀਆਂ ਨੇ।
ਐਕਸਪ੍ਰੈਸਿਵ ਘੱਟ ਹੋ ਜਾਓ, ਹੈ ਨਾ?
ਹੁਣ ਅੱਜ ਕੱਲ੍ਹ ਕੀ ਆ ਵੀ ਆਪਾਂ ਮਤਲਬ ਉਹ ਬੰਦਿਆਂ ਨਾਲ ਜ਼ਿਆਦਾ ਕਨੈਕਟਡ ਆ ਜਿਨ੍ਹਾਂ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ।
ਲੈਣਾ ਦੇਣਾ ਨਹੀਂ, ਬਿਲਕੁਲ।
ਮਤਲਬ ਤੁਸੀਂ ਫੋਨ ਦੇ ਉੱਤੇ ਇੱਕ ਬੰਦਾ ਦੇਖ ਰਹੇ ਹੋ, ਤੁਸੀਂ ਉਹਨੂੰ ਫੋਲੋ ਕਰ ਰਹੇ ਹੋ, ਤੁਸੀਂ ਉਹਦੇ ਨਾਲ ਬਹੁਤ ਕਨੈਕਟਡ ਹੋਏ ਹੋ। ਜਿਹੜਾ ਤੁਹਾਡਾ ਘਰ 'ਚ ਤੁਹਾਡਾ ਲਾਈਫ ਪਾਰਟਨਰ ਆ ਜਾਂ ਤੁਹਾਡਾ ਬੱਚਾ ਹੈ ਜਾਂ ਤੁਹਾਡੀ ਮਦਰ ਬੈਠੀ ਹੈ, ਉਹਨਾਂ ਨੂੰ ਆਪਾਂ ਟਾਈਮ ਘੱਟ ਦਿੰਦੇ ਹਾਂ, ਹੈ ਨਾ। ਸੋ ਮੈਂ ਤਾਂ ਹੱਸਦਾ ਹੁੰਦਾ, ਸਾਡੇ ਮੰਮੀ ਵੀ ਬਹੁਤ ਫੋਨ ਦੇ ਉੱਤੇ ਲੱਗੇ ਰਹਿੰਦੇ ਹੁੰਦੇ ਆ, ਹੈ ਨਾ।
ਅੱਛਾ,
ਅਤੇ ਮੈਂ ਕਈ ਵਾਰੀ ਆਊਂਗਾ, ਮੈਂ ਕਹਿਣਾ ਮੰਮੀ ਕਿੱਥੇ ਨੇ, ਹੈ ਨਾ, ਕਹਿੰਦੇ ਰੂਮ 'ਚ ਆ। ਮੈਂ ਕਿਹਾ ਸੁੱਤੇ ਪਏ ਹੋਣੇ ਨੇ। ਅਤੇ ਛਿੰਦੇ ਨੇ ਆਉਣਾ, ਹੂੰ ਦਾਦੀ ਰੀਲਾਂ ਦੇਖਦੀ ਹੈ।
ਰੀਲਾਂ ਦੇਖਦੀ।
ਮੈਂ ਕਿਹਾ ਹੈਂ? ਕਹਿੰਦਾ, ਮੈਂ ਕਿਹਾ ਚੱਲ ਲਾ ਦਾਦੀ ਕੋਲ।
ਹੂੰ
ਉਹਨੇ ਜਾਣਾ, ਉਹਨੇ ਕਹਿਣਾ ਦਾਦੀ ਤੁਸੀਂ ਅੰਦਰ ਹੀ ਕਰਦੇ ਹੋ। ਗੁਰਬਾਜ਼ ਬਹੁਤ ਕਰਦਾ ਵਾ, ਉਹਨੂੰ ਐਂ ਹੁੰਦਾ ਕਿ ਮੰਮੀ ਅੰਦਰ ਹੁੰਦੇ ਨੇ, ਅਤੇ ਉਹਨੇ ਕੀ ਕਰਨਾ, ਜਦੋਂ ਮੰਮੀ ਨੇ ਆ ਕੇ ਬਾਹਰ ਬੈਠਣਾ, ਉਹਨੇ ਸਭ ਤੋਂ ਪਹਿਲਾਂ ਮੰਮੀ ਦੀਆਂ ਚੱਪਲਾਂ ਚੱਕਣੀਆਂ, ਉਹਨੇ ਚੱਪਲਾਂ ਲੁਕੋ ਦੇਣੀਆਂ ਮੰਮੀ ਦੀਆਂ।
ਅੱਛਾ।
ਮੈਂ ਕਿਹਾ ਤੂੰ ਦਾਦੀ ਦੀ ਚੱਪਲਾਂ ਕਿਉਂ ਲੁਕਾਉਂਦਾ? ਕਹਿੰਦਾ ਨਹੀਂ, ਦਾਦੀ ਰੂਮ 'ਚ ਚਲੀ ਜਾਂਦੀ ਹੈ, ਹੈ ਨਾ, ਕਹਿੰਦਾ ਇੱਥੇ ਬੈਠਦੀ ਆ। ਅਤੇ ਮੰਮੀ ਕਹਿੰਦੇ ਮੇਰੇ ਤਾਂ ਚੱਪਲਾਂ ਹੀ, ਮੰਮੀ ਦਾ ਟਾਈਮ ਚੱਪਲਾਂ ਲੱਭਣ 'ਚ ਹੀ ਲੱਭੀ ਆ ਲੱਗੀ ਆ ਨਾ ਉੱਥੇ। ਸੋ ਉਹਨਾਂ ਦਾ ਉਹ ਮੈਨੂੰ ਲੱਗਦਾ ਕਿ ਉਹ ਰੀਲਾਂ ਰੂਲਾਂ ਵਾਲਾ ਕੰਮ ਥੋੜ੍ਹਾ ਜ਼ਿਆਦਾ ਹੀ ਸਾਰਿਆਂ ਦਾ ਹੋ ਜਾਂਦਾ।
ਜ਼ਿਆਦਾ ਜ਼ਿਆਦਾ ਹੋ ਗਿਆ, ਬਿਲਕੁਲ।
ਹਾਂ,
ਦੋ ਸਵਾਲ ਪੁੱਛੂੰਗੀ। ਇੱਕ ਤਾਂ ਇਹੀ ਕਿ ਐਜ਼ ਅ ਪੇਰੈਂਟ, ਕਿਉਂਕਿ ਬੱਚੇ ਵੱਡੇ ਹੋ ਰਹੇ ਹੈ ਨਾ, ਇੱਕ ਵਰਿਡ ਜਿਹੜਾ ਪੇਰੈਂਟ ਜ਼ਰੂਰ ਹੁੰਦਾ ਆਪਣੇ ਬੱਚਿਆਂ ਨੂੰ ਲੈ ਕੇ।
ਹਾਂਜੀ ਹਾਂਜੀ,
ਮਾਹੌਲ ਇਦਾਂ ਦਾ ਹੈ, ਤੁਹਾਨੂੰ ਨਹੀਂ ਪਤਾ ਕਿ ਬੱਚਾ ਕਿਹਦੇ ਨਾਲ ਗੱਲ ਕਰ ਰਿਹਾ, ਕਿਹਦੇ ਨਹੀਂ।
ਬਿਲਕੁਲ ਬਿਲਕੁਲ।
ਸੋ ਇਹ ਐਜ਼ ਅ ਪੇਰੈਂਟ ਗਿੱਪੀ ਦੇ ਅੰਦਰ ਵੀ ਇਹ ਚੀਜ਼ਾਂ ਹੈਗੀਆਂ ਕਿ ਯਾਰ ਕਿੱਦਾਂ ਜਾ ਰਿਹਾ ਸਭ, ਮੈਂ ਬਾਰ-ਬਾਰ ਚੈੱਕ ਕਰਦਾ ਰਵਾਂ ਕਿ ਹਾਂ ਠੀਕ ਹੈ ਸਭ ਕੁਝ?
ਦੇਖੋ, ਮੈਂ 100% ਸਾਰੇ ਪੇਰੈਂਟਸ 'ਤੇ ਡਰ ਹੁੰਦਾ ਔਰ ਇਹ ਹੋਣਾ ਵੀ ਚਾਹੀਦਾ, ਬਹੁਤ ਜ਼ਰੂਰੀ ਹੈ ਇਹ।
ਹੂੰ
ਮੈਂ ਉਹਨੂੰ ਵੀ ਹਮੇਸ਼ਾ ਇਹੀ ਗੱਲ ਸਮਝਾਉਂਦਾ, ਮੈਂ ਕਿਹਾ ਪੁੱਤਰ ਵੀ ਜੇ ਤੇਰੇ ਮਨ 'ਚ ਕੋਈ ਚੀਜ਼ ਹੁੰਦੀ ਹੈ, ਤੂੰ if you want to ਕੁਛ ਵੀ ਤੂੰ ਡਿਸਕਸ ਕਰਨਾ ਚਾਹੁੰਦਾ, ਤੂੰ ਮੇਰੇ ਨਾਲ ਕਰ ਸਕਦਾ।
ਹੂੰ
ਤੈਨੂੰ ਕੋਈ ਲੱਗਦਾ ਆਹ ਚੀਜ਼ ਆ, ਕੋਈ ਉਹ ਚੀਜ਼ ਆ। ਮੈਂ ਕਿਹਾ ਵੀ ਦੇਖ, ਮੈਂ ਤੈਨੂੰ ਬਾਰ-ਬਾਰ ਇੱਦਾਂ ਪੁੱਛਦਾ, ਮੈਂ ਤੈਨੂੰ ਕੋਈ ਘੂਰ ਨਹੀਂ ਰਿਹਾ, ਮੈਂ ਤੈਨੂੰ ਕੋਈ ਡਾਂਟ ਨਹੀਂ ਰਿਹਾ, ਔਰ ਤੈਨੂੰ ਪਤਾ ਹੀ ਆ ਮੈਂ ਕਿੰਨਾ ਕੁ ਡਾਂਟਦਾ। ਮੈਨੂੰ ਇਹ ਆ ਵੀ ਕੁਛ ਪੁੱਤਰ ਰੋਂਗ ਨਾ ਹੋ ਜਾਵੇ ਕੋਈ ਵੀ ਚੀਜ਼। ਮੈਂ ਕਿਹਾ ਵੀ ਉਹ ਚੀਜ਼ ਨਹੀਂ ਹੋਣੀ ਚਾਹੀਦੀ। ਤੇਰੇ ਮਨ 'ਚ ਕੋਈ ਚੀਜ਼ ਆ, ਤੂੰ ਮੈਨੂੰ ਪੁੱਛਣਾ ਚਾਹੁੰਦਾ ਵੀ ਮੈਂ ਆਹ ਕਰ ਸਕਦਾ, ਮੈਂ ਇੱਥੇ ਜਾ ਸਕਦਾ, ਮੈਂ ਮਿਲ ਸਕਦਾ, ਮੈਨੂੰ ਤੂੰ ਮੇਰੇ ਨਾਲ ਡਿਸਕਸ ਕਰ ਲਿਆ ਕਰ। ਉਹ ਮੇਰੇ ਆਲਵੇਜ਼ ਹੁੰਦੀ ਹੈ ਔਰ ਮੈਨੂੰ ਲੱਗਦਾ ਕਿ ਹਾਲੇ ਜਿੰਨੀ ਕੁ ਜੋ ਮੈਂ ਅਬਜ਼ਰਵ ਕਰਦਾ ਤਾਂ ਮੈਨੂੰ ਲੱਗਦਾ ਕਿ ਹਾਲੇ ਮੇਰੇ ਨਾਲ ਉਹ ਸਾਰੀਆਂ ਚੀਜ਼ਾਂ ਡਿਸਕਸ ਕਰ ਲੈਂਦਾ, ਮੇਰੇ ਨਾਲ ਗੱਲਾਂ ਬਾਤਾਂ ਉਵੇਂ ਕਰ ਲੈਂਦੇ ਨੇ। ਸੋ ਬਹੁਤ ਇੰਪੋਰਟੈਂਟ ਔਰ ਮੈਂ ਧਿਆਨ ਵੀ ਰੱਖ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।